kabutar 'ਚ ਫਾਲਟ ਹੁੰਦਾ ਹੈ ਨਾ, kabutar ਸੁੱਜ ਜਾਂਦਾ, ਠੀਕ ਹੈ। ਕਈ ਥਾਵਾਂ ਤੋਂ kabutar ਸੁੱਜਦਾ ਬਈ, ਆਪਾਂ ਇਕੱਲਾ ਥੱਲੋਂ ਸਿੱਪ। ਹਾਂਜੀ, ਕੀ ਹਾਲ ਚਾਲ ਹੈ ਮਿੱਤਰੋ? ਹੋਰ ਬਾਈ ਜਾਨਵਰ ਪੰਛੀ ਲੋਟ ਆ ਸਾਰਿਆਂ ਦੇ? ਤੇ ਵੀਡੀਓ ਕਰਨ ਲੱਗੇ ਸੀ ਸ਼ੁਰੂ, ਮੈਂ ਚੱਲ ਕੁਛ ਗੱਲਾਂ ਬਾਤਾਂ ਕਰ ਲਾਂਗੇ ਭਰਾਵਾਂ ਨਾਲ, ਕੋਈ ਨੁਕਤੇ ਦੱਸ ਦਾਂਗੇ, ਠੀਕ ਹੈ। ਤੇ ਨਾਲੇ ਮੈਂ ਜਾਨਵਰਾਂ ਨੂੰ ਪਾ ਦਈਏ ਬਦਾਮ। ਤੇ ਬਾਕੀ ਸਾਂਭ ਸੰਭਾਈ ਬਈ kabutar ਦੀ ਜਿਵੇਂ ਆਪਾਂ ਕਰਾਂਗੇ, ਸਾਰੀ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ। ਆਇਓ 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 ਆਇਓ। ਮੈਂ ਪਾ ਤੇ ਬਦਾਮ ਇਹਨਾਂ ਨੂੰ। ਆਹੀ ਆ ਬਈ, ਹੁਣ ਕੁਛ ਕੁ ਬੱਚੇ ਜੇ ਬੰਦ ਕਰਤੇ ਕਿਉਂਕਿ ਝਾੜੇ ਪੈ ਗਏ ਸੀ ਬਈ, ਦੋ ਦੋ ਤਿੰਨ ਤਿੰਨ ਕੰਨੀਆਂ ਇਕੱਠੀਆਂ ਝਾੜਨ ਲੱਗ ਗਏ ਸੀ, ਤਾਂ ਕਰਕੇ ਉਹ ਬੰਦ ਕਰਤੇ। ਇਹ ਵੀ ਕਬੂਤਰੀਆਂ ਜਿਹੜੀਆਂ ਪੱਟੀਆਂ ਹੋਈਆਂ ਸੀ, ਪਰ ਸਰ ਹੋਈਆਂ ਨੇ ਉਹ ਨੇ। ਤੇ ਬਾਕੀ ਬਾਜੀ ਵਾਲਾ ਵੀ ਸਾਰੀ ਅਪਡੇਟ ਬਈ ਜੀ, ਕਿਵੇਂ ਤਿਆਰ ਕਰਨਾ, ਕੀ ਗੱਲਬਾਤ ਆ। ਕਈ ਭਰਾਵਾਂ ਦੇ ਮੈਨੂੰ ਕਮੈਂਟ ਆਉਂਦੇ ਨੇ ਵੀ ਬਾਈ ਪਾਣੀ ਵੀ ਪਾ ਦੇ ਦੁਬਾਰਾ। ਪਾਣੀ ਆਪਾਂ ਪਹਿਲਾਂ ਵੀ ਚੈਨਲ 'ਤੇ ਦੱਸਿਆ ਹੋਇਆ ਬਾਈ, ਜੇ ਕਹਿੰਦੇ ਹੋ ਤਾਂ ਦੁਬਾਰਾ ਵੀ ਪਾ ਦਾਂਗੇ, ਠੀਕ ਆ। ਤੇ ਆਹ ਦਿਨਾਂ ਵਾਲਾ ਬਾਈ ਬਹੁਤ ਕਾਮਯਾਬ ਆ ਉਹ ਪਾਣੀ, ਠੀਕ ਆ। ਤੇ ਉਹ ਪਾਣੀ ਵੀ ਤੁਹਾਡੇ ਭਰਾਵਾਂ ਨਾਲ ਸ਼ੇਅਰ ਕਰ ਦਾਂਗੇ। ਤੇ ਇੱਕ ਮੇਰੇ ਭਰਾਵਾਂ ਦਾ ਕਮੈਂਟ ਆਉਂਦੇ ਸੀ ਕਿ ਬਾਈ ਪਾਣੀ ਵਾਲੇ kabutar ਪਾਣੀ ਰੱਖ ਕੇ ਬਹਿ ਜਾਂਦੇ ਆ, ਸੁੱਜ ਜਾਂਦੇ ਨੇ, ਠੀਕ ਹੈ, ਕੀ ਕਰੀਏ? ਤਾਂ ਉਹਨਾਂ ਦਾ ਬਈ ਤੁਹਾਨੂੰ ਸਾਰਾ ਦੱਸਦਾ ਮੈਂ, ਠੀਕ ਆ। ਪਹਿਲੀ ਗੱਲ ਤਾਂ ਰਾਤ ਨੂੰ ਖੁੱਡਿਆਂ 'ਚੋਂ ਪਾਣੀ ਚੱਕ ਦਿਆ ਕਰੋ, ਠੀਕ ਆ। ਸਾਰਿਆਂ ਨਾਲੋਂ ਪਹਿਲੀ ਗੱਲ ਹੈ, ਰਾਤ ਨੂੰ ਪਤਾ ਤੁਹਾਨੂੰ ਵੀ ਜਦੋਂ ਤੁਸੀਂ ਦਾਣਾ ਪਾਣੀ ਕਰਤਾ ਤੇ ਉਦੋਂ ਬਾਅਦ, ਠੀਕ ਆ, ਪਾਣੀ ਪਿਆ ਰਹਿਣ ਦਿਆ ਕਰੋ। ਤੇ ਜਦੋਂ ਹਨੇਰਾ ਜਿਹਾ ਹੋਣ ਲੱਗਦਾ, ਤੁਸੀਂ ਪੈਣ ਲੱਗਦੇ ਉਦੋਂ ਪਾਣੀ ਚੱਕ ਦਿਆ ਕਰੋ, ਠੀਕ ਹੈ। ਤੇ ਖੁਰਾਕ ਬੱਤ ਦੀ ਪਾਇਆ ਕਰੋ। ਆਹ ਗਰਮੀ 'ਚ ਤੁਹਾਨੂੰ ਪਤਾ ਔਖਾ ਕਰਦੀ ਹੈ ਖੁਰਾਕ ਜ਼ਿਆਦਾ, ਉਨੀ ਕੁ ਪਾਇਆ ਕਰੋ ਜਿੰਨੀ ਕੁ ਉਹਨੂੰ ਜ਼ਰੂਰਤ ਹੈ ਜਾਂ ਹਜ਼ਮ ਕਰ ਲੇ, ਠੀਕ ਹੈ। ਤੇ ਹੁਣ ਆਉਣੇ ਆਪਾਂ ਜਿਹੜੇ ਪਾਣੀ ਰੋਕ ਕੇ ਬਹਿੰਦੇ ਨੇ, ਠੀਕ ਹੈ। ਪਾਣੀ ਰੋਕ ਕੇ ਬਹਿਣ ਦਾ ਕਾਰਨ ਹੁੰਦਾ ਬਈ ਜਾਂ ਤਾਂ ਕੋਈ kabutar 'ਚ ਫਾਲਟ ਹੁੰਦਾ ਹੈ ਨਾ, kabutar ਸੁੱਜ ਜਾਂਦਾ, ਠੀਕ ਹੈ। ਕਈ ਥਾਵਾਂ ਤੋਂ kabutar ਸੁੱਜਦਾ ਬਈ, ਆਪਾਂ ਇਕੱਲਾ ਥੱਲੋਂ ਸਿੱਪ ਤੋਂ ਦੇਖਣ ਲੱਗ ਗਏ ਨੇ, ਹੱਡੀ ਤੋਂ ਵੀ ਸੁੱਜ ਗਿਆ, ਪਿੱਠ ਵਾਲੀ ਥਾਂ ਕੋਲੋਂ ਵੀ ਸੁੱਜ ਜਾਂਦਾ kabutar, ਹੱਡੀ ਤੋਂ ਵੀ ਸੁੱਜ ਜਾਂਦਾ ਤੇ ਧੌਣ ਤੋਂ ਵੀ ਸੁੱਜ ਜਾਂਦਾ kabutar, ਠੀਕ ਹੈ। ਧੌਣ ਤੋਂ ਪਤਾ ਲੱਗਦਾ ਬਈ kabutar ਫੁੱਲ ਕੇ ਜੇ ਬਹਿ ਜਾਂਦਾ, ਧੌਣ ਐਂ ਘੱਟ ਹਿਲਾਉਂਦਾ, ਠੀਕ ਹੈ। ਪਿੱਠ ਵਾਲੀ ਥਾਂ ਹੁੰਦੀ ਹੈ ਤਾਂ ਪਿੱਛੋਂ ਭਾਰਾ ਜਿਹਾ ਫੁੱਲਿਆ ਯਾਰ ਲੱਗਣ ਲੱਗ ਜਾਂਦਾ, ਠੀਕ ਹੈ। ਤੇ ਹੱਡੀ ਵਾਲਾ ਤੁਹਾਨੂੰ ਪਤਾ ਹੀ ਹੈ, kabutar ਗੋਗੜ ਜਿਹਾ ਬਣ ਜਾਂਦਾ। ਉਹਨੂੰ ਸਹੀ ਕਰਨ ਵਾਸਤੇ ਬਈ ਬੈਟਨਾਸੋਲ ਦੀ ਅੱਧੀ ਗੋਲੀ ਲੈ ਲਓ, kabutar ਨੂੰ ਦੇ ਕੇ ਤੇ ਨਾਲ 4-5 ml ਪਾਣੀ ਦੇ ਕੇ, ਠੀਕ ਆ, ਬਾਹਲਾ ਠੰਡਾ ਨਾ ਹੋਵੇ ਪਾਣੀ, ਬੱਤ ਦਾ ਪਾਣੀ ਹੋਵੇ, ਦੇ ਕੇ ਤੇ ਬਹਾ ਦਿਓ।
ਠੀਕ ਹੈ। ਦੂਜੀ ਗੱਲ, ਜਦੋਂ ਕਬੂਤਰ ਨੂੰ ਪਾਣੀ ਚੁਕਾਉਣਾ ਬਈ, ਕਬੂਤਰ ਪ੍ਰੋਪਰ ਹੋਵੇ, ਪਾਣੀ ਭਾਲਦਾ ਹੋਵੇ, ਠੀਕ ਹੈ। ਕਬੂਤਰ ਜੇ ਘਰੇ 11:30 ਦਾ ਟਾਈਮ ਕਰਦਾ ਤਾਂ ਜੇ ਉਹ 10 'ਤੇ ਆ ਜੇ, ਥੱਲੇ ਨੂੰ ਆਉਣ ਲੱਗ ਜੇ, ਉਦੋਂ ਪਾਣੀ ਚੁਕਾਓ। ਪਾਣੀ ਚੁਕਾਉਣ ਵੇਲੇ ਇੱਕ ਗੱਲ ਜ਼ਰੂਰ ਯਾਦ ਰੱਖਣੀ ਹੈ ਵੀ ਤੁਸੀਂ ਸ਼ਹਿਦ ਜ਼ਰੂਰ ਪਾਉਣਾ ਪਾਣੀ 'ਚ, ਠੀਕ ਹੈ। ਜੇ 5 ਜਾਂ 7 ml ਤੋਂ ਕਬੂਤਰ ਨੂੰ ਸ਼ੁਰੂ ਕਰੋ ਪਾਣੀ, ਠੀਕ ਹੈ, ਅਤੇ ਪਲਟਾਈ ਜ਼ਰੂਰ ਕਰੋ ਜਿਹੜੇ ਕਬੂਤਰ ਨੂੰ ਜ਼ਰੂਰਤ ਹੈ। ਜੇ ਇੱਕ ਦਾਣਾ ਵੀ ਨਾ ਕਬੂਤਰ ਦੇ ਅੰਦਰ, ਤਾਂ ਕਬੂਤਰ ਤਾਂ ਵੀ ਬਿਮਾਰ ਹੋ ਜਾਂਦਾ ਬਈ, ਤਾਂ ਵੀ ਉਹਨੂੰ ਗਰਮੀ ਪੈ ਜਾਂਦੀ ਹੈ, ਠੀਕ ਹੈ। ਪਾਣੀ ਰੋਕਣ ਦਾ ਕਈ ਵਾਰੀ ਕਾਰਨ ਇਹੀ ਹੋ ਜਾਂਦਾ ਕਬੂਤਰ ਨੂੰ, ਠੀਕ ਹੈ। ਇੱਕ ਅੱਧਾ ਦਾਣਾ ਹੁੰਦਾ, ਆਪਾਂ ਕਹਿ ਦਿੰਦੇ ਹਾਂ ਵੀ ਨਹੀਂ ਸਾਫ਼ ਹੈ, ਠੀਕ ਹੈ, ਪਰ ਫੇਰ ਵੀ ਇੱਕ ਦੋ ਦਾਣੇ ਹੁੰਦੇ ਨੇ, ਚਾਹੇ ਪਲਟਾ ਕੇ ਦੇਖ ਲਿਓ, ਪਲਟੀ ਮਾਰ ਕੇ ਦੇਖ ਲਿਓ, ਉਹਦੇ ਦਾਣੇ ਹੋਣਗੇ ਹੀ ਹੋਣਗੇ, ਠੀਕ ਹੈ। ਦੂਜੀ ਗੱਲ, ਜਦੋਂ ਬੈਟਨੀਸੋਲ ਦੇ ਤੀ ਬਈ, ਉਹਨੂੰ ਬੈਠਾ ਰਹਿਣ ਦਿਓ, ਸੋਜਨ ਸਾਜਨ ਉਤਰ ਜੂਗੀ। ਅਤੇ ਅਗਲੇ ਦਿਨ 5-4 ਦਾਣੇ ਖੰਡ ਦੇ ਲੈ ਲਿਓ, ਇੱਕ ਦਿਨ ਛੱਡ ਕੇ, ਅਗਲੇ ਦਿਨ ਬਹਿ ਗਿਆ, ਇੱਕ ਦਿਨ ਛੱਡ ਕੇ ਇੱਕ ਦਿਨ ਬੈਠਾ ਰਹਿਣ ਦਿਓ ਬੰਦੀ 'ਤੇ ਕਬੂਤਰ ਨੂੰ, ਠੀਕ ਹੈ। ਅਤੇ ਉਦੋਂ ਅਗਲੇ ਦਿਨ 5-4 ਦਾਣੇ ਲੈ ਕੇ ਖੰਡ ਦੇ ਦੇ ਕੇ ਕਬੂਤਰ ਨੂੰ ਉਡਾ ਦਿਓ, ਠੀਕ ਹੈ। ਕਬੂਤਰ ਜਿੰਨਾ ਪਾਣੀ ਪੂਣੀ ਆਪਦਾ ਸਾਰਾ ਸੁੱਕ ਜੂਗਾ, ਖਿੱਚ ਜੂਗਾ ਅਤੇ ਸੁੱਜਣਾ ਨਹੀਂ ਕਬੂਤਰ, ਠੀਕ ਹੈ। ਅਤੇ ਕਈ ਕਬੂਤਰ ਐਦਾ ਹੋ ਜਾਂਦਾ ਬਈ ਅਤੇ ਪਾਣੀ 'ਤੇ ਉਹ ਸੁੱਜਣ ਹੀ ਲੱਗ ਜਾਂਦੇ ਆ, ਠੀਕ ਹੈ। ਜਿੰਨੇ ਵਾਰੀ ਆਪਾਂ ਪਾਣੀ ਦਿੰਦੇ ਹਾਂ, ਸੁੱਜਣ ਲੱਗ ਜਾਂਦੇ ਆ। ਉਹਦੇ ਵਾਸਤੇ ਵੀਰੇ ਤੁਸੀਂ ਰਾਤ ਨੂੰ ਕਬੂਤਰ ਨੂੰ ਕਾਲੀਆਂ ਮਿਰਚਾਂ ਦਿਨੇ ਭਿਉਂ ਦਿਆ ਕਰੋ ਅਤੇ ਰਾਤ ਨੂੰ ਇੱਕ ਇੱਕ ਕਾਲੀ ਮਿਰਚ ਦੇ ਦਿਆ ਕਰੋ ਖੁਰਾਕ ਦੇ ਨਾਲ, ਜ਼ਰੂਰੀ ਆ ਬੈਬਾਦੀ ਤੋਂ, ਠੀਕ ਹੈ। ਅਤੇ ਇੱਕ ਬੀ ਕੰਪਲੈਕਸ ਦਾ ਕੈਪਸੂਲ ਹੈ ਜਿਹੜਾ, ਉਹ 8 ਕਬੂਤਰਾਂ ਨੂੰ ਜਾਂ 10 ਕਬੂਤਰਾਂ ਨੂੰ ਇੱਕ ਲੱਗਦਾ, ਠੀਕ ਹੈ। ਹਫ਼ਤੇ ਬਾਅਦ ਇੱਕ ਲਾਈ ਰੱਖਿਆ ਕਰੋ, ਉਹਦੇ ਨਾਲ ਕਬੂਤਰ ਦੇ ਅੰਦਰੋਂ ਗਰਮੈਸ਼ ਨਿਕਲ ਜਾਂਦੀ ਹੈ, ਕਬੂਤਰ ਸੈੱਟ ਰਹਿੰਦਾ, ਠੀਕ ਹੈ। ਅਤੇ ਹੁਣ ਆ ਗਈ ਗੱਲ ਕਬੂਤਰ ਨੂੰ ਸੁੱਜਣ ਤੋਂ। ਜੇ ਕਬੂਤਰ ਸੁੱਜਦਾ ਤਾਂ ਬਾਈ ਉਹਨੂੰ ਸ਼ਹਿਦ ਪਾ ਕੇ ਦੇਈ ਚੱਲਿਆ ਕਰੋ ਅਤੇ ਪਾਣੀ ਠੰਡਾ ਨਹੀਂ ਦੇਣਾ। ਇੱਕ ਗੱਲ ਯਾਦ ਰੱਖਿਓ, ਘੜਾ ਲਾ ਲਓ ਜਾਂ ਤੌੜੀ ਲਾ ਲਓ ਛੋਟੀ ਜਿਹੀ, ਜਦੋਂ ਕਬੂਤਰ ਨੂੰ ਉਡਾਉਣਾ ਤੁਸੀਂ ਉਹ ਤੌੜੀ ਦਾ ਪਾਣੀ ਦੇਣਾ ਮਿੱਤਰੋ, ਠੀਕ ਹੈ। ਠੰਡਾ ਪਾਣੀ ਦੇ ਕੇ ਕਬੂਤਰ ਕਦੇ ਨਹੀਂ ਉਡਾਉਣਾ, ਠੀਕ ਆ। ਆਪਾਂ ਗਲਤੀਆਂ ਕੀਤੀਆਂ ਨੇ ਬਈ, ਮੈਂ ਦੇਖਿਆ ਠੰਡਾ ਪਾਣੀ ਦੇ ਦਿੰਦੇ ਕਈ ਵਾਰੀ ਕਬੂਤਰ ਬਈ ਜਾਮ ਹੋ ਜਾਂਦਾ ਜਾਂ ਸੁੱਜਣ ਦਾ ਕਾਰਨ ਹੀ ਇਹ ਹੁੰਦਾ। ਤੁਸੀਂ ਨੋਰਮਲ ਪਾਣੀ ਦਿਆ ਕਰੋ ਘੜੇ ਦਾ। ਰਾਤ ਨੂੰ ਘੜਾ ਭਰ ਕੇ ਰੱਖਤਾ, ਸਵੇਰ ਨੂੰ ਘੜੇ ਦਾ ਪਾਣੀ ਐਨ ਵਧੀਆ ਹੋ ਰਿਹਾ ਹੁੰਦਾ ਅਤੇ ਆਪਾਂ ਬਾਜੀ 'ਤੇ ਵੀ ਉਹੀ ਪਾਣੀ ਦਿੰਦੇ ਹਾਂ ਬਈ, ਠੀਕ ਆ। ਬਾਹਲਾ ਠੰਡਾ ਪਾਣੀ ਨਾ ਦਿਆ ਕਰੋ, ਕਿਉਂਕਿ ਬਹੁਤ ਭਰਾ ਨੇ ਜਿਹੜੇ ਠੰਡਾ ਪਾਣੀ ਦਿੰਦੇ ਆ, ਮੈਨੂੰ ਪਤਾ, ਪਰ ਆਪਾਂ ਕਹਿੰਦੇ ਹਾਂ ਬੱਤ ਦਾ ਪਾਣੀ ਦਿਆ ਕਰੋ, ਠੀਕ ਆ। ਅਤੇ ਆਹ ਟਾਈਮ 'ਚ ਖੁਰਾਕ ਜਿੰਨੀ ਹਿਸਾਬ ਸਿਰ ਦੀ ਕਬੂਤਰ ਦੀ ਰੱਖੋਗੇ ਵਧੀਆ ਰਹੋਗੇ, ਠੀਕ ਹੈ। ਕਿਉਂਕਿ ਟੈਂਪਰੇਚਰ ਤੁਹਾਨੂੰ ਪਤਾ ਬਈ ਇਸ ਟਾਈਮ 45 45 ਦਾ ਹੋ ਜਾਂਦਾ, 46 ਦਾ, ਠੀਕ ਆ। ਗਰਮ ਹਵਾ ਵੱਜਦੀ ਹੈ, ਠੀਕ ਆ। ਅਤੇ ਐਂ ਹਿਸਾਬ ਲਾ ਲਓ ਕਬੂਤਰ 11 ਵਜੇ ਤੱਕ ਮਸਾਂ ਜਾਂਦੇ ਨੇ, ਠੀਕ ਹੈ, 11 11:30 ਵਜੇ ਤੱਕ। ਬਾਹਲਾ ਘਰੇ ਕਬੂਤਰ ਨੂੰ ਤੰਗ ਨਹੀਂ ਕਰਨਾ ਚਾਹੀਦਾ, ਬਾਹਲਾ ਉਡਾਉਣਾ ਨਹੀਂ ਚਾਹੀਦਾ ਘਰੇ, ਠੀਕ ਆ। ਆਪਾਂ ਕਦੇ ਕਹੀਏ ਵੀ 2 ਵਜੇ ਆਵੇ, 3 ਵਜੇ ਆ ਕੇ ਆਵੇ, ਉਹਦਾ ਕੋਈ ਫਾਇਦਾ ਨਹੀਂ, ਠੀਕ ਆ, ਕਿਉਂਕਿ ਕਬੂਤਰ ਅੰਦਰੋਂ ਸੈੱਟ ਨਹੀਂ ਹੋਣਾ, ਕਬੂਤਰ ਅੰਦਰੋਂ ਭਰਨਾ ਨਹੀਂ। ਨਵੇਂ ਭਰਾ ਨੇ, ਨਹੀਂ ਹਿਸਾਬ ਕਿਤਾਬ ਆਉਂਦਾ ਹੈ ਨਾ, ਨਹੀਂ ਕਬੂਤਰ ਸੈੱਟ ਹੁੰਦਾ ਬਈ, ਨਹੀਂ ਭਰਦਾ, ਅਤੇ ਫਿਰ ਕਬੂਤਰ ਖਰਾਬ ਕਰ ਲੈਂਦੇ ਆ ਬਾਜੀ ਦੇ, ਫਿਰ ਟਾਈਮ ਤੋਂ ਪਹਿਲਾਂ ਬਹਿ ਜਾਂਦਾ, ਠੀਕ ਆ। ਅਤੇ ਇੱਕ ਭਰਾ ਕਹਿੰਦਾ ਸੀਗਾ ਕਬੂਤਰ ਸਾਡੇ ਘਰੇ ਚੰਗੇ ਉੱਡਦੇ ਆ, ਪਰ ਬਾਜੀ ਦੇ ਬਾਹਰ ਜਾ ਕੇ ਬਹਿ ਜਾਂਦੇ ਜਾਂ ਭੱਜ ਜਾਂਦੇ ਆ। ਉਹ ਬਈ ਤੇਰੇ ਬਲੱਡ 'ਚ ਫਰਕ ਆ, ਠੀਕ ਆ। ਬਾਹਰ ਜਾ ਕੇ ਕਬੂਤਰ ਦਿਲ ਸਿੱਟ ਜਾਂਦੇ ਆ, ਠੀਕ ਆ, ਜਾਂ ਆਪਦਾ ਘਰ ਨਹੀਂ ਲੱਭਦਾ, ਪਜਲ ਹੋ ਜਾਂਦੇ ਆ, ਠੀਕ ਆ, ਤਾਂ ਭੱਜ ਜਾਂਦੇ ਆ ਜਾਂ ਬਹਿ ਜਾਂਦੇ ਆ, ਠੀਕ ਆ। ਬਹਿਣ ਦਾ ਕਾਰਨ ਕਈ ਵਾਰੀ ਆਪਣਾ ਪਾਣੀ ਵੀ ਵੱਧ ਲਾਇਆ ਹੋ ਸਕਦਾ, ਕੋਈ ਹੋਰ ਕਾਰਨ ਹੋ ਸਕਦਾ, ਠੀਕ ਆ। ਅਤੇ ਬਾਕੀ ਜਿਹੜਾ ਭੱਜਣ ਵਾਲਾ ਬਈ ਉਹ ਤੇਰਾ ਗਰਮ ਬਲੱਡ ਆ, ਠੀਕ ਆ, ਉਹਨੂੰ ਠੰਡੇ ਬਲੱਡ 'ਚ ਪਾਓ, ਗਰਮ ਠੰਡਾ ਲਾਓ, ਠੀਕ ਆ, ਕਬੂਤਰ ਦੇਖ ਕੇ ਜੋੜੀ ਲਾਓ। ਹੁਣ ਜੋੜੀਆਂ ਦਾ ਵੀ ਟਾਈਮ ਆ ਗਿਆ ਮਿੱਤਰੋ, ਅਤੇ ਆਪਾਂ ਜੋੜੀਆਂ ਵੀ ਲਾਵਾਂਗੇ, ਉਹ ਵੀ ਤੁਹਾਨੂੰ ਦੱਸਾਂਗੇ ਵੀ ਜੋੜੀਆਂ ਕਿਵੇਂ ਲਾਉਣੀਆਂ ਨੇ, ਠੀਕ ਆ। ਕੁਛ ਕੁ ਤਾਂ ਤੁਹਾਨੂੰ ਪਤਾ ਆਪਣੀਆਂ ਪਹਿਲਾਂ ਲੱਗ ਹੀ ਰਹੀਆਂ, ਅਤੇ ਕੁਛ ਕੁ ਜੋੜੀਆਂ ਹੁਣ ਆਪਾਂ ਨਵੀਆਂ ਲਾਉਣੀਆਂ, ਉਹ ਵੀ ਤੁਹਾਨੂੰ ਦਿਖਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਕਿਵੇਂ ਕਿਹੜਾ ਕਿਹਦੇ ਨਾਲ ਲੱਗਣਾ ਚਾਹੀਦਾ, ਠੀਕ ਆ। ਅਤੇ ਇਹਨਾਂ ਨੂੰ ਦਾਣੇ ਪਾ ਦਈਏ ਨਾਲ ਹੀ। ਅਤੇ ਕਣਕ ਆ ਬਈ ਭਿਉਂ ਕੇ ਪਾਇਆ ਕਰੋ, ਭਿਉਂ ਲਈ, ਭਿਉਂ ਕੇ ਰੱਖ ਲਈ, ਠੀਕ ਆ। 2 ਘੰਟੇ ਭਿੱਜੀ ਰਹਿਣ ਦੀ, ਪਾਉਣ ਦੇ ਟਾਈਮ ਤੋਂ ਜਦੋਂ ਆਪਾਂ ਪਾਉਣੀ ਆ ਉਦੋਂ ਪਹਿਲਾਂ 2 ਘੰਟੇ ਭਿਉਂ ਲਿਓ। ਭਿਉਂ ਕੇ ਉਦੋਂ ਬਾਅਦ ਬਈ ਕਿਸੇ ਛਾਨਣੇ ਛੂਨੇ 'ਚ ਪਾ ਦਿਓ ਵੀ ਉਹਦਾ ਜਿਹੜਾ ਪਾਣੀ ਆ ਜਿਹੜਾ, ਠੀਕ ਆ, ਪਾਣੀ ਨਿਕਲ ਜਾਏ, ਠੀਕ ਆ। ਭਿਉਂ ਕੇ ਪਾਇਆ ਕਰੋ। ਅਤੇ ਕਬੂਤਰ ਨੂੰ ਬਈ ਗਰਮੈਸ਼ ਤੋਂ ਬਚਾਓ, ਕਬੂਤਰ ਦੇ ਅੰਦਰ ਗਰਮੈਸ਼ ਨਾ ਹੋਵੇ, ਠੀਕ ਆ। ਅਤੇ ਜਿਹੜੀ ਦਵਾਲ ਮਿਕਸ ਹੁੰਦੀ ਆ ਬਈ, ਕਈ ਭਰਾ ਇੱਕ ਦਾ ਕਮੈਂਟ ਆਇਆ ਸੀ, ਕਹਿੰਦਾ ਬਈ ਗਰਮ ਹੁੰਦੀ ਆ, ਠੀਕ ਆ। ਬਈ ਉਹ ਗਰਮ ਨਹੀਂ ਹੁੰਦੀ, ਠੀਕ ਹੈ, ਉਹ ਕਬੂਤਰਾਂ ਵਾਸਤੇ ਬਹੁਤ ਵਧੀਆ, ਲੀਵਰ ਸੈੱਟ ਰੱਖਦੀ ਆ ਬਈ, ਪਾਚਨ ਕਿਰਿਆ ਨੂੰ ਸਹੀ ਕਰਦੀ ਆ, ਠੀਕ ਹੈ, ਅਤੇ ਅੰਦਰਲੀਆਂ ਨਾੜਾਂ ਨੂੰ ਸਾਫ਼ ਕਰਦੀ ਆ, ਠੀਕ ਹੈ। ਅਤੇ ਬਾਕੀ ਬਈ ਉਹਦੇ ਬਾਰੇ ਕੱਢ ਕੇ ਦੇਖ ਲਿਓ, ਹੈ ਨਾ। ਕਈ ਵਾਰੀ ਕਈ ਐਸੀਆਂ ਚੀਜ਼ਾਂ ਨੇ, ਠੀਕ ਹੈ, ਉਹਨਾਂ 'ਚ ਚਾਹੇ ਠੰਡੀ ਕਰ ਲਾ ਤਸੀਰ, ਚਾਹੇ ਗਰਮ ਕਰ ਲਾ, ਹੈ ਨਾ, ਉਹ ਅੱਡੋ ਅੱਡ ਹਿਸਾਬ ਹੁੰਦਾ, ਠੀਕ ਹੈ। ਦਵਾਲ ਮਿਕਸ ਦਾ ਕੋਈ ਇਹੋ ਜਿਹਾ ਕੰਮ ਨਹੀਂ। ਅਤੇ ਇੱਕ ਖਮੀਰਾ ਮਰਵਾਰੀਦ ਲਿਆ ਕੇ ਰੱਖ ਲਓ, ਠੀਕ ਆ, ਉਹ ਠੰਡਾ ਹੁੰਦਾ ਬਾਈ, ਦਿਲ ਦਿਮਾਗ ਵਾਸਤੇ ਸੈੱਟ ਹੁੰਦਾ, ਕਿਉਂਕਿ ਜੇ ਕਬੂਤਰ ਦਾ ਦਿਮਾਗ ਅਤੇ ਦਿਲ ਸਹੀ ਹੈ, ਠੀਕ ਹੈ, ਦਿਲ ਤਕੜਾ ਜਿਗਰ ਤਕੜਾ, ਤਾਂ ਕਬੂਤਰ ਉੱਡੂਗਾ ਹੀ ਉੱਡੂਗਾ, ਠੀਕ ਹੈ। ਉਹੀ ਗੱਲ, ਜੇ ਕਬੂਤਰ ਦਾ ਦਿਲ ਹੀ ਨਹੀਂ ਹੈਗਾ, ਠੀਕ ਹੈ, ਦਿਲ ਕਮਜ਼ੋਰ ਹੈ, ਤਾਂ ਤੁਹਾਨੂੰ ਪਤਾ ਹੀ ਹੈ।
ਠੀਕ ਆ। ਖਮੀਰੇ ਦਾ ਵੀ ਕੀ ਕਰਨਾ, ਡੱਕੇ 'ਤੇ ਚੱਕਣਾ ਥੋੜ੍ਹਾ ਜਿਹਾ, ਠੀਕ ਹੈ, ਉਹੀ ਕਣਕ ਦੇ ਦਾਣੇ ਜਿੰਨਾ kabooter ਨੂੰ ਦੇ ਦਿਓ ਅਤੇ ਦੇ ਕੇ ਉੱਤੋਂ ਦੀ ਨੋਰਮਲ ਜਿਹਾ ਪਾਣੀ ਦੇ ਦਿਓ 5 ml ਬਸ, ਉਹ ਵੀ ਖੁਰਾਕ ਖਰੂਕ ਤੋਂ ਬਾਅਦ ਰਾਤ ਨੂੰ, ਠੀਕ ਹੈ। ਅਤੇ ਭਰਾ ਬਣ ਕੇ ਖੁੱਡਿਆਂ 'ਚੋਂ ਰਾਤ ਨੂੰ ਪਾਣੀ ਕੱਢ ਦਿਆ ਕਰੋ। ਇੰਨੀ ਕੁ ਆਪਣੀ ਵੀਡੀਓ ਸੀ, ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਮੇਰੇ ਭਰਾਵਾਂ ਨੇ। ਲਵ you ਆ ਸਾਰੇ ਭਰਾਵਾਂ ਨੂੰ ਅਤੇ ਦੱਬ ਕੇ ਸ਼ੇਅਰ ਕਰਿਆ ਕਰੋ ਵੀਡੀਓ, ਤੁਹਾਡੀ ਸਪੋਰਟ ਦੀ ਹੁਣ ਬਹੁਤ ਜ਼ਿਆਦਾ ਲੋੜ ਹੈ ਮਿੱਤਰੋ, ਠੀਕ ਹੈ। ਅਤੇ ਦੱਬੀ ਰੱਖਿਆ ਕਰੋ ਕੰਮ, ਅਤੇ ਬਹੁਤ ਬਹੁਤ ਲਵ you ਆ ਸਾਰੇ।